ਸਤਿ ਸ਼੍ਰੀ ਅਕਾਲ ਜੀ। ਦੁਸਹਿਰੇ ਤੇ ਰਾਵਣ ਨੂੰ ਜਲਾਉਣ ਤੋਂ ਪਹਿਲਾਂ ਬਹੁਤ ਥਾਵਾਂ ਤੇ ਹਨੇਰੀ ਝੱਖੜ ਤੇ ਮੀਂਹ ਆ ਗਿਆ, ਜਿਹਦੇ ਨਾਲ ਮੀਂਹ ਨਾਲ ਪੁਤਲੇ ਜਿਹੜੇ ਆ ਭਿੱਜ ਗਏ ਤੇ ਬਹੁਤ ਜ਼ਿਆਦਾ ਪ੍ਰੋਬਲਮਜ਼ ਆ ਗਈਆਂ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਜਿੱਥੇ ਕਿ ਰਾਵਣ ਇੱਕਦਮ ਵੇਖਣ ਗਈ ਜਨਤਾ ਦੇ ਉੱਤੇ, ਵੇਖਣ ਗਏ ਲੋਕਾਂ ਦੇ ਉੱਤੇ ਡਿੱਗ ਪੈਂਦਾ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਇਹ ਤਸਵੀਰਾਂ ਦੇਖਦੇ ਪਏ ਹੋ ਤੁਸੀਂ ਵੀ ਰਾਵਣ ਇੱਕਦਮ ਡਿੱਗ ਪਿਆ। ਸੜਨ ਤੋਂ ਪਹਿਲਾਂ ਹੀ ਰਾਵਣ ਜਿਹੜਾ ਆ ਉਹ ਲੋਕਾਂ ਦੇ ਉੱਤੇ ਡਿੱਗ ਪੈਂਦਾ ਆ, ਢੇਰੀ ਹੋ ਜਾਂਦਾ ਆ। ਬਹੁਤ ਜ਼ਿਆਦਾ ਜਿਹੜੀ ਆ ਇਹ ਖਤਰਨਾਕ ਤਸਵੀਰਾਂ ਦੇਖਣ ਨੂੰ ਅ, ਮਿਲੀਆਂ ਜਿੱਥੇ ਕਿ ਰਾਵਣ ਇੱਕਦਮ ਜਿਹੜਾ ਆ ਉਹ ਡਿੱਗ ਪੈਂਦਾ ਆ ਲੋਕਾਂ ਦੇ ਉੱਤੇ ਤੇ ਲੋਕ ਬੜੀ ਮੁਸ਼ਕਲ ਦੇ ਨਾਲ ਜਾਨ ਬਚਾ ਕੇ ਰਾਵਣ ਦੇ ਇਸ ਪੁਤਲੇ ਦੇ ਕੋਲੋਂ ਦੌੜਦੇ ਦਿਖਾਈ ਦੇ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਰਾਵਣ ਦਾ ਪੁਤਲਾ ਜਿਹੜਾ ਆ ਇੱਕਦਮ ਡਿੱਗ ਪੈਂਦਾ ਆ ਹਵਾ ਦੇ ਝੋਕੇ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਏ ਨੇ ਇਸ ਦੁਸਹਿਰੇ ਤੇ।